ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਹੈ, ਤੁਸੀਂ ਕਹਿੰਦੇ ਹੋ ਕਿ ਕਿਸਾਨ ਖ.ਸ.ਖ.ਸ ਦੀ ਖੇਤੀ ਦੀ ਮੰਗ ਕਰੇ, ਤੁਸੀਂ ਕੇਂਦਰ ਸਰਕਾਰ ਨਾਲ ਗੱਲਬਾਤ ਕਿਉਂ ਨਹੀਂ ਕਰ ਲੈਂਦੇ?
ਜਦੋਂ ਤੱਕ ਪੰਜਾਬ ਦੇ ਵਿੱਚ ਸਾਡੀ ਸਰਕਾਰ ਨਹੀਂ ਆਉਂਦੀ ਬੀਜੇਪੀ ਦੀ, ਅਸੀਂ ਖ.ਸ.ਖ.ਸ ਦੀ ਖੇਤੀ ਪੰਜਾਬ ਦੇ ਵਿੱਚ ਨਹੀਂ ਕਰਾ ਸਕਦੇ। ਜਿਹੜੀ ਖ.ਸ.ਖ.ਸ ਦੀ ਖੇਤੀ ਹੈ ਨਾ, ਜਦੋਂ ਸਾਡੇ ਕਿਸਾਨ ਪੈਰਾਂ ਤੇ ਹੋ ਗਏ, ਸਾਡਾ ਨੌਜਵਾਨ ਪੈਰਾਂ ਤੇ ਹੋ ਗਿਆ, ਫਿਰ ਉਹਨਾਂ ਨੂੰ ਸਰਕਾਰਾਂ ਦੀ ਲੋੜ ਨਹੀਂ ਹੁੰਦੀ।
ਤੁਹਾਨੂੰ ਲੱਗਦਾ ਕਿ ਖ.ਸ.ਖ.ਸ ਦੀ ਖੇਤੀ ਜ਼ਰੂਰੀ ਹੈ? ਜਿਹੜੇ ਸਾਡੇ ਕਿਸਾਨ ਆਗੂ ਨੇ, ਉਹਨਾਂ ਨੂੰ ਕਿਉਂ ਲੱਗਦਾ ਕਿ ਐਮਐਸਪੀ ਖ.ਸ.ਖ.ਸ ਨਾਲੋਂ ਜ਼ਿਆਦਾ ਐਮਐਸਪੀ ਤੇ ਕਿਸਾਨਾਂ ਦਾ ਕਰਜ਼ੇ ਮਾਫੀ ਦੀ ਜ਼ਰੂਰਤ ਹੈ?
ਕਿਸਾਨਾਂ ਨੂੰ ਚਾਹੀਦਾ ਵਾ ਵੀ ਅਸੀਂ ਪੰਜਾਬ ਦੇ ਵਿੱਚ 4 ਫਸਲਾਂ ਬੀਜਣੀਆਂ ਨੇ, 5 ਨਹੀਂ ਅਸੀਂ ਬੀਜਣੀਆਂ ਨੇ, ਸਾਨੂੰ ਆਹ ਫਸਲਾਂ ਤੇ ਐਮਐਸਪੀ ਦੇ ਦਿਓ। ਹੁਣ ਜੇ 24-25 ਫਸਲਾਂ ਤੇ ਐਮਐਸਪੀ ਮੰਗਦੇ ਆ,
ਤੁਹਾਨੂੰ ਕਿਉਂ ਲੱਗਦਾ ਕਿ ਖ.ਸ.ਖ.ਸ ਦੀ ਖੇਤੀ ਜਿਹੜੀ ਪੰਜਾਬ ਲਈ ਲਾਹੇਵੰਦ ਹੈ?
ਖ.ਸ.ਖ.ਸ ਦੀ ਖੇਤੀ ਜੇ ਆਉਂਦੀ ਆ, ਪਾਣੀ ਬਚੂਗਾ ਜੀ, ਝੋਨੇ ਤੋਂ ਸਾਨੂੰ ਰਾਹਤ ਲੈਣੀ ਚਾਹੀਦੀ ਆ। ਝੋਨਾ ਪੰਜਾਬ ਨੂੰ ਡੋਬੂਗਾ ਹੀ ਡੋਬੂਗਾ। ਮੈਡੀਕਲ ਨਸ਼ੇ ਖਾਂਦੇ ਸੀ, ਉਹਦੇ ਨਾਲ ਮੌਤਾਂ ਹੁੰਦੀਆਂ ਸੀਗੀਆਂ, ਤੋਂ ਡੋਡੇ ਖਾਣ ਲੱਗ ਗਏ, ਹੁਣ ਡੋਡੇ ਮਿਲ ਨਹੀਂ ਰਹੇ। ਹੁਣ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਸਟਾਂਪ ਤੇ ਕਰਾਂ, ਮੌਤਾਂ ਵੱਧ ਹੋਣਗੀਆਂ।
ਤੁਸੀਂ ਡੋਡਿਆਂ ਨੂੰ ਨਸ਼ਾ ਨਹੀਂ ਮੰਨਦੇ, ਖ.ਸ.ਖ.ਸ ਨੂੰ ਨਸ਼ਾ ਨਹੀਂ ਮੰਨਦੇ?
ਵੀ 2027 ਦੇ ਵਿੱਚ ਜੇ ਬੀਜੇਪੀ ਦੀ ਸਰਕਾਰ ਆਉਂਦੀ ਆ ਤੇ 101% ਟੀਟੂ ਬਾਣੀਆ ਖ.ਸ.ਖ.ਸ ਦੀ ਖੇਤੀ ਰਹੂ। ਅੱਜ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਜੇ ਤੁਸੀਂ ਖ.ਸ.ਖ.ਸ ਦੀ ਖੇਤੀ ਦਾ ਮੁੱਦਾ ਲਿਆਓ, ਵਿਧਾਨ ਸਭਾ ਦੇ ਵਿੱਚ ਪਾਸ ਕਰੋ। ਜੇ ਟੀਟੂ ਬਾਣੀਆਂ ਜੇ ਮੋਦੀ ਸਾਹਿਬ ਤੋਂ ਨਾ ਲੈ ਕੇ ਆਵੇ ਲਿਖਤੀ ਤਾਂ ਫਿੱਟੇ ਮੂੰਹ ਕਹਿੰਦੇ, ਫਿਰ ਦਮ ਹੀ ਹੈ ਨਹੀਂ ਇਹਨਾਂ 'ਚ।
ਪੰਜਾਬ ਦੇ ਅੰਦਰ ਕਿਸਾਨੀ ਮੁੱਦਾ ਇੱਕ ਵਾਰ ਫਿਰ ਚਰਚਾ ਦੇ ਵਿੱਚ ਹੈ, ਕਿਉਂਕਿ ਦਿੱਲੀ ਤੇ ਖਨੌਰੀ ਦੇ ਬਾਰਡਰਾਂ ਦੇ ਉੱਤੇ ਬੈਠੇ ਜਿਹੜੇ ਕਿਸਾਨ ਸੀ, ਉਹਨਾਂ ਨੂੰ ਪੰਜਾਬ ਸਰਕਾਰ ਨੇ ਹਟਾ ਦਿੱਤਾ ਗਿਆ। ਨਾਲ ਹੀ ਜਿਹੜੇ ਕਿਸਾਨ ਆਗੂ ਸੀ, ਉਹਨਾਂ ਨੂੰ ਡਿਟੇਨ ਵੀ ਕੀਤਾ ਗਿਆ ਤੇ ਨਾਲ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਚਾਹੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ ਜਾਂ ਹੋਰ ਮੰਤਰੀ ਹੋਣ, ਉਹ ਕਿਸਾਨਾਂ ਨੂੰ ਅਪੀਲ ਵੀ ਕਰਦੇ ਨੇ ਕਿ ਉਹ ਦਿੱਲੀ ਸਰਕਾਰ ਦੇ ਖਿਲਾਫ ਅੰਦੋਲਨ ਕਰਨ, ਸੰਘਰਸ਼ ਕਰਨ, ਉਹ ਉਹਨਾਂ ਦੇ ਨਾਲ ਰਹਿਣਗੇ। ਸਾਡੇ ਨਾਲ ਭਾਜਪਾ ਦੇ ਆਗੂ ਟੀਟੂ ਬਾਣੀਆਂ ਨੇ, ਜਿਹੜੇ ਦਾਅਵਾ ਕਰਦੇ ਨੇ ਕਿ ਉਹ ਉਸ ਸਮੇਂ ਤੱਕ ਕਿਸਾਨਾਂ ਦੀ ਮਦਦ ਨਹੀਂ ਕਰਨਗੇ ਜਦੋਂ ਤੱਕ ਕਿਸਾਨ ਨੇ ਜਿਹੜੇ ਖ.ਸ.ਖ.ਸ ਦੀ ਖੇਤੀ ਦੀ ਮੰਗ ਨਹੀਂ ਕਰਦੇ। ਇਹਨਾਂ ਗੱਲਬਾਤ ਕਰਦੇ ਹਾਂ ਕਿ ਆਖਰ ਕੇਂਦਰ ਦੇ ਵਿੱਚ ਇਹਨਾਂ ਦੀ ਸਰਕਾਰ ਹੈ ਜਿਹਨੇ ਪੰਜਾਬ ਨੂੰ ਖ.ਸ.ਖ.ਸ ਦੀ ਖੇਤੀ ਦੀ ਛੋਟ ਦੇਣੀ ਹੈ, ਅਪੀਲ ਕਿਉਂ ਕਰਦੇ ਨੇ ਕਿ ਉਹ ਖ.ਸ.ਖ.ਸ ਦੀ ਖੇਤੀ ਦੀ ਮੰਗ ਕਰਨ? ਆਖਰ ਕਿਸਾਨ ਆਗੂ ਨੂੰ ਕਿਉਂ ਨਹੀਂ ਲੱਗਦਾ ਕਿ ਜਿਹੜੀ ਖ.ਸ.ਖ.ਸ ਦੀ ਖੇਤੀ ਹੈ ਪੰਜਾਬ ਹਿੱਤ ਦੇ ਵਿੱਚ ਹੈ? ਟੀਟੂ ਬਾਣੀਆਂ ਜੀ ਸਾਡੇ ਨਾਲ ਨੇ। ਟੀਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੀਟੂ ਜੀ, ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਹੈ, ਤੁਸੀਂ ਕਹਿੰਦੇ ਹੋ ਕਿ ਕਿਸਾਨ ਖ.ਸ.ਖ.ਸ ਦੀ ਖੇਤੀ ਦੀ ਮੰਗ ਕਰੇ, ਤੁਸੀਂ ਕੇਂਦਰ ਸਰਕਾਰ ਨਾਲ ਗੱਲਬਾਤ ਕਿਉਂ ਨਹੀਂ ਕਰ ਲੈਂਦੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਤੱਕ ਪੰਜਾਬ ਦੇ ਵਿੱਚ ਸਾਡੀ ਸਰਕਾਰ ਨਹੀਂ ਆਉਂਦੀ ਬੀਜੇਪੀ ਦੀ, ਅਸੀਂ ਖ.ਸ.ਖ.ਸ ਦੀ ਖੇਤੀ ਪੰਜਾਬ ਦੇ ਵਿੱਚ ਨਹੀਂ ਕਰਾ ਸਕਦੇ। ਵਿਧਾਨ ਸਭਾ ਦੇ ਵਿੱਚ ਮੁੱਦਾ ਉੱਠਿਆ ਸੀਗਾ, ਆਮ ਆਦਮੀ ਪਾਰਟੀ ਵਾਲਿਆਂ ਨੇ ਠੱਪ ਕਰਤਾ। ਇਹਨਾਂ ਦੇ MLA ਨੇ ਚੱਕਿਆ ਸੀ ਮੁੱਦਾ, ਤੇ ਇਹਨਾਂ ਦੇ ਜਿਹੜੇ ਹੈਗੇ ਆ ਸਿਹਤ ਮੰਤਰੀ, ਉਹਨੇ ਠੱਪ ਕਰਤਾ ਵੀ ਖ.ਸ.ਖ.ਸ ਦੀ ਖੇਤੀ ਨਹੀਂ ਹੋਣੀ। ਕਿਉਂਕਿ ਜਿਹੜੀ ਖ.ਸ.ਖ.ਸ ਦੀ ਖੇਤੀ ਹੈ ਨਾ, ਜਦੋਂ ਸਾਡੇ ਕਿਸਾਨ ਪੈਰਾਂ 'ਤੇ ਹੋ ਗਏ, ਸਾਡਾ ਨੌਜਵਾਨ ਪੈਰਾਂ 'ਤੇ ਹੋ ਗਿਆ, ਫਿਰ ਉਹਨੂੰ ਸਰਕਾਰਾਂ ਦੀ ਲੋੜ ਨਹੀਂ ਹੋਣੀ। ਸਰਕਾਰਾਂ ਡਰਦੀਆਂ ਨੇ ਕਿਰਾ। ਜਿਵੇਂ ਲੀਡਰੀ ਦੇ ਵਿੱਚ ਜਿਹੜੇ ਲੀਡਰ ਨੇ ਨਿਕੰਮੇ ਨੇ ਕਿਰਾ, ਸਿਆਣੇ ਨੇ, ਉਵੇਂ ਹੀ ਨਿਕੰਮੇ ਜਥੇਬੰਦੀਆਂ ਦੇ ਲੀਡਰ ਨੇ ਕਿਰਾ। ਹੱਦੋਂ ਵੱਧ, ਸਾਰੇ ਨਹੀਂ ਹੁੰਦੇ, ਹੱਦੋਂ ਵੱਧ। ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਵੀ MSP ਤੋਂ ਜ਼ਰੂਰੀ ਖ.ਸ.ਖ.ਸ ਦੀ ਖੇਤੀ ਆ।
ਤੁਹਾਨੂੰ ਲੱਗਦਾ ਕਿ ਖ.ਸ.ਖ.ਸ ਦੀ ਖੇਤੀ ਜ਼ਰੂਰੀ ਹੈ? ਜਿਹੜੇ ਸਾਡੇ ਕਿਸਾਨ ਆਗੂ ਨੇ, ਉਹਨਾਂ ਨੂੰ ਕਿਉਂ ਲੱਗਦਾ ਕਿ MSP ਖ.ਸ.ਖ.ਸ ਨਾਲੋਂ ਜ਼ਿਆਦਾ MSP ਤੇ ਕਿਸਾਨਾਂ ਦਾ ਕਰਜ਼ੇ ਮਾਫੀ ਦੀ ਜ਼ਰੂਰਤ ਹੈ?
ਅੱਜ ਕੱਲ੍ਹ ਤਾਂ ਇਹਨਾਂ ਨੂੰ ਪਹਿਲੀ ਗੱਲ ਤਾਂ MSP ਦਾ ਪਤਾ ਹੀ ਨਹੀਂ ਲੱਗਿਆ। ਹਰੇਕ ਫਸਲ ਵਾਸਤੇ ਉਹਨੂੰ ਸਟਾਕ ਕਰਨ ਵਾਸਤੇ ਵੱਖਰੀ ਵੱਖਰੀ ਜਗ੍ਹਾ ਚਾਹੀਦੀ ਆ। ਕਣਕ ਨੂੰ ਰੱਖਣ ਵਾਸਤੇ ਹੋਰ ਗੋਦਾਮ ਹੁੰਦੇ ਆ, ਝੋਨੇ ਨੂੰ ਰੱਖਣ ਵਾਸਤੇ ਹੋਰ ਗੋਦਾਮ ਹੁੰਦੇ ਆ, ਟਮਾਟਰ ਨੂੰ ਆਪਾਂ ਰੱਖਾਂਗੇ ਉਹਦੇ ਵਾਸਤੇ ਹੋਰ ਗੋਦਾਮ ਚਾਹੀਦੇ ਆ, ਆਲੂ ਵਾਸਤੇ ਹੋਰ ਹੁੰਦੇ ਆ, ਹਾਂ, ਕੋਲਡ ਸਟੋਰ ਚਾਹੀਦੇ ਆ।
ਕੋਲਡ ਸਟੋਰ ਚਾਹੀਦੇ ਉਹਨਾਂ ਨੂੰ।
ਹਰੇਕ ਚੀਜ਼ ਹਰੇਕ ਥਾਂ ਦਾ ਫਿੱਟ ਨਹੀਂ ਆ ਸਕਦੀ। ਆਪਾਂ ਟਮਾਟਰਾਂ ਨੂੰ ਕਣਕ ਵਾਲੀ ਥਾਂ 'ਤੇ ਥੋੜ੍ਹੀ ਰੱਖ ਸਕਦੇ ਹਾਂ। ਆਪਾਂ ਨੂੰ ਪਹਿਲੀ ਗੱਲ ਸਮਝਣੀ ਪੈਣੀ ਆ। ਆਪਾਂ ਨੂੰ ਕਿਸਾਨਾਂ ਨੂੰ ਚਾਹੀਦਾ ਵਾ ਵੀ ਅਸੀਂ ਪੰਜਾਬ ਦੇ ਵਿੱਚ 4 ਫਸਲਾਂ ਬੀਜਣੀਆਂ ਨੇ, ਪੰਜਵੀਂ ਅਸੀਂ ਬੀਜਣੀ ਨਹੀਂ, ਸਾਨੂੰ ਆਹ ਫਸਲਾਂ 'ਤੇ MSP ਦੇ ਦਿਓ। ਹੁਣ ਜੇ 24-25 ਫਸਲਾਂ 'ਤੇ MSP ਮੰਗਦੇ ਆ, ਜੇ ਕੋਈ ਸਰਕਾਰ ਦੇ ਵੀ ਦਿੰਦੀ ਆ, ਚਲੋ MSP ਦੇ ਦੀ, ਉਹਦੇ ਵਾਸਤੇ ਸਾਨੂੰ ਸਰਕਾਰੀ ਮੁਲਾਜ਼ਮ ਚਾਹੀਦੇ ਆ, ਉਹ ਜੇ ਗੋਦਾਮ ਬਣਾਵਾਂਗੇ। ਹੁਣ ਗੋਦਾਮ ਤਾਂ ਬਣਾ ਲਿਆ ਆਪਾਂ ਟਮਾਟਰ ਦਾ, ਉਹਦੇ ਵਿੱਚ ਬੋਰੀਆਂ ਪੂਰੇ ਪੰਜਾਬ 'ਚ 4 ਪੈਦਾ ਹੋਈਆਂ, ਆਪਾਂ ਖਰਚਾ ਕਿਵੇਂ ਕਰਾਂਗੇ ਜੀ? ਸਿੱਧੇ
ਤੁਸੀਂ ਟੀਟੂ ਜੀ ਖ.ਸ.ਖ.ਸ ਦੀ ਖੇਤੀ ਦੀ ਮੰਗ ਕਰਦੇ ਹੋ, ਪਰ ਤੁਹਾਡੇ ਜਿਹੜੇ ਭਾਜਪਾ ਦੇ ਬਹੁਤ ਸਾਰੇ ਸੀਨੀਅਰ ਆਗੂ ਨੇ, ਉਹ ਦਾਅਵਾ ਕਰ ਦਿੰਦੇ ਆ, ਕਹਿੰਦੇ ਪੰਜਾਬ ਨੂੰ ਖ.ਸ.ਖ.ਸ ਦੀ ਖੇਤੀ ਖੋਲ੍ਹ ਕੇ ਨਸ਼ੇੜੀ ਥੋੜ੍ਹਾ ਬਣਾਉਣਾ ਹੈ।
ਨਹੀਂ ਜੀ ਨਹੀਂ, ਕੋਈ ਨਹੀਂ ਕਰਦੇ ਜੀ। ਮੇਰੇ ਭਰਾ ਰਵਨੀਤ ਬਿੱਟੂ ਨੇ ਵੀ ਬਿਆਨ ਦਿੱਤਾ ਜੀ। ਅਸਲ ਵਿੱਚ ਹੁਣ ਲੋਕਾਂ ਦੇ ਮਨ 'ਚ ਵਹਿਮ ਪੈਦਾ ਹੋਇਆ ਆ ਵੀ BJP ਨੂੰ ਲੋਕੀ ਪਿੰਡਾਂ 'ਚ ਨਹੀਂ ਵੜਨ ਦਿੰਦੇ। ਮੈਂ ਪਿੰਡਾਂ 'ਚ ਜਾਊਂਗਾ BJP ਲੈ ਕੇ, ਪਰ ਮੇਰੇ ਕੋਲ ਹਜੇ BJP ਦੀ ਸਿਆਸੀ ਗਰਾਊਂਡ ਹੈ ਨਹੀਂ। ਅੱਜ ਮੇਰੇ ਕੋਲ ਗਰਾਊਂਡ ਜਿਹੜੀ ਹੈਗੀ ਆ ਉਹ ਟੀਟੂ ਬਾਣੀਏ ਦੀ ਆ, ਜਿਹੜੀ ਤੁਸੀਂ ਪੱਤਰਕਾਰਾਂ ਨੂੰ ਦਿੱਤੀ ਆ। ਤੁਸੀਂ ਪੱਤਰਕਾਰਾਂ ਨੇ ਮੈਨੂੰ ਸਿਆਸੀ ਗਰਾਊਂਡ ਦਿੱਤੀ ਹੈ ਟੀਟੂ ਬਾਣੀਆ ਸਮਾਜ ਸੇਵੀ ਦੀ, ਉਹ ਤੁਸੀਂ ਦਿੱਤੀ ਆ ਗਰਾਊਂਡ। ਹਜੇ ਮੈਨੂੰ ਪਾਰਟੀ ਵੱਲੋਂ ਕੋਈ ਗਰਾਊਂਡ ਨਹੀਂ ਮਿਲੀ। ਅਸੀਂ ਪਿੰਡਾਂ 'ਚ ਜਾਣ ਨੂੰ ਤਿਆਰ ਆ। ਪਿੰਡਾਂ ਦੇ ਲੋਕ ਤਾਂ ਸਾਡੇ ਜੈਕਾਰੇ ਲਾਉਂਦੇ ਆ, ਪਿੰਡਾਂ ਵਾਲੇ ਲੋਕ ਸਾਨੂੰ ਪਿਆਰ ਕਰਦੇ ਆ, ਉਹਨਾਂ ਨੂੰ ਪਤਾ ਵਾ ਵੀ ਟੀਟੂ ਬਾਣੀਆ ਖ.ਸ.ਖ.ਸ ਦੀ ਖੇਤੀ ਵਾਸਤੇ ਆ। ਇੱਕ ਸਮਝਾਉਣਾ ਪੈਣਾ ਉਹਨਾਂ ਨੂੰ, ਦਿਮਾਗ 'ਚ ਗੱਲ ਫਿੱਟ ਕਰਨੀ ਪੈਣੀ ਆ। ਪਰ ਜਿੱਦਣ ਸਾਨੂੰ BJP ਵੱਲੋਂ ਕੋਈ ਨਾ ਕੋਈ ਪਾਵਰ ਦਿੱਤੀ ਜਾਊਗੀ। ਅਸੀਂ ਪਿੰਡਾਂ ਵਿੱਚ ਜਾਵਾਂਗੇ, ਅਸੀਂ ਬੀਜੇਪੀ ਦਾ ਪ੍ਰਚਾਰ ਕਰਾਂਗੇ। ਅੱਜ ਵੀ ਮੇਰੇ ਕੋਲ ਉੱਥੇ ਪੰਚ ਸਰਪੰਚ ਆਉਂਦੇ ਨੇ, ਪਿੰਡਾਂ ਦੇ ਨੌਜਵਾਨ ਆਉਂਦੇ ਆ।
ਤੁਹਾਨੂੰ ਕਿਉਂ ਲੱਗਦਾ ਕਿ ਖ.ਸ.ਖ.ਸ ਦੀ ਖੇਤੀ ਜਿਹੜੀ ਪੰਜਾਬ ਲਈ ਲਾਹੇਵੰਦ ਹੈ?
ਦੇਖੋ ਜੀ, ਸਭ ਤੋਂ ਵੱਡੀ ਗੱਲ ਆ, ਹੁਣ ਆਪਣੇ ਭਗਵੰਤ ਮਾਨ ਜੀ ਆ, 3 ਸਾਲ ਚੁੱਪ ਬੈਠੇ ਰਹੇ ਜੀ। ਹੁਣ ਇੱਕ ਮੁੱਦੇ ਨੂੰ ਦਬਾਉਣ ਦੀ ਖਾਤਰ ਫਲਾਣੇ ਦਾ ਮਕਾਨ ਤੋੜ ਦਿਓ, ਫਲਾਣੇ ਦਾ ਤੋੜ ਦਿਓ। ਹੁਣ ਤਾਂ ਆਹ ਵੀ ਇਤਰਾਜ਼ ਕਰਨ ਲੱਗ ਗਏ ਇਹਨਾਂ ਦੇ MLA ਵੀ ਤੁਸੀਂ ਕਿਉਂ ਕਹਿੰਦੇ ਹੋ ਵੀ ਵੱਡੇ ਮਗਰਮੱਛਾਂ ਦੇ ਘਰ ਤੋੜ ਦਿਓ। ਹੁਣ ਮੁੱਦਾ ਉੱਠਿਆ, ਹੁਣ ਕਹਿੰਦੇ ਵੱਡੇ ਦੇ ਤੋੜੋ ਜੀ, ਜੇ ਛੋਟੇ ਤੋੜਨੇ ਵੱਡੇ ਵੀ ਤੋੜੋ। ਆਹ ਇੱਕ ਕਿਸਮ ਦਾ ਸਿਆਸੀ ਡਰਾਮਾ ਵਾ, ਮੁੱਦਿਆਂ ਨੂੰ ਅੱਖੋਂ ਪਰੋਲੇ ਕੀਤਾ ਜਾ ਰਿਹਾ ਵਾ, ਕਿਉਂਕਿ ਸਾਰਿਆਂ ਨੂੰ ਪਤਾ ਵਾ ਖ.ਸ.ਖ.ਸ ਦੀ ਖੇਤੀ ਜੇ ਆਉਂਦੀ ਆ, ਪਾਣੀ ਬਚੂਗਾ ਜੀ, ਝੋਨੇ ਤੋਂ ਸਾਨੂੰ ਰਾਹਤ ਲੈਣੀ ਚਾਹੀਦੀ ਆ। ਝੋਨਾ ਪੰਜਾਬ ਨੂੰ ਡੋਬੂਗਾ ਹੀ ਡੋਬੂਗਾ। ਯਾਨੀ ਕਹਿਣ ਦਾ ਭਾਵ ਨੌਜਵਾਨ ਬਚੂਗਾ, ਪਾਣੀ ਬਚੂਗਾ। ਹੁਣ ਇਹਨਾਂ ਨੇ ਸਖਤਾਈ ਤਾਂ ਕਰਤੀ, ਸਖਤਾਈ ਹੋਣੀ ਚਾਹੀਦੀ ਚਿੱਟੇ ਨਸ਼ਿਆਂ ਤੇ, ਮੈਡੀਕਲ ਨਸ਼ਿਆਂ ਤੇ, ਉਹਦੇ ਨਾਲ ਨਾਲ ਸਖਤਾਈ ਹੋਊਗੀ ਡੋਡਿਆਂ ਤੇ, ਕਿਉਂਕਿ ਜੇ ਚਿੱਟਾ ਪੀਂਦੇ ਸੀ ਲੋਕੀ, ਮੈਡੀਕਲ ਨਸ਼ੇ ਖਾਂਦੇ ਸੀ, ਉਹਦੇ ਨਾਲ ਮੌਤਾਂ ਹੁੰਦੀਆਂ ਸੀਗੀਆਂ, ਤਾਂ ਡੋਡੇ ਖਾਣ ਲੱਗ ਗਏ। ਹੁਣ ਡੋਡੇ ਮਿਲ ਨਹੀਂ ਰਹੇ। ਹੁਣ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਸਟਾਂਪ ਤੇ ਕਰਾਂ, ਮੌਤਾਂ ਵੱਧ ਹੋਣਗੀਆਂ।
ਨਹੀਂ, ਤੁਸੀਂ ਡੋਡਿਆਂ ਨੂੰ ਨਸ਼ਾ ਨਹੀਂ ਮੰਨਦੇ, ਖ.ਸ.ਖ.ਸ ਨੂੰ ਨਸ਼ਾ ਨਹੀਂ ਮੰਨਦੇ?
ਦੇਖੋ ਜੀ, ਪੁਰਾਣੇ ਬਜ਼ੁਰਗ ਖਾਂਦੇ ਸੀਗੇ, ਨਾਲੇ ਜੇ ਨਸ਼ਾ ਤਾਂ ਸ਼ਰਾਬ ਦੇ ਠੇਕੇ ਵੀ ਨਸ਼ਾ ਹੀ ਆ। ਬਾਰ ਬਾਰ ਆਪਾਂ ਇੱਥੇ ਆਏ ਨਸ਼ਾ, ਅਸੀਂ ਤਾਂ ਕਹਿੰਦੇ ਵੀ ਡੋਡੇ ਫੀਮ ਉਹਨਾਂ ਹੁੰਦੇ ਨੇ ਜਿਹੜੇ ਮੈਡੀਕਲ ਨਸ਼ੇ ਖਾਂਦੇ ਆ। ਹੁਣ ਮੈਨੂੰ ਟੀਟੂ ਡੋਡਿਆਂ ਵਾਲਾ ਕਹਿਣ ਲੱਗ ਗਏ। ਮੈਂ ਖ.ਸ.ਖ.ਸ ਦੀ ਵਕਾਲਤ 2014 ਤੋਂ ਕਰਦਾ ਆ ਰਿਹਾ। ਮੈਂ 3 MP ਦੀ ਚੋਣਾਂ ਲੜੀਆਂ ਨੇ ਖ.ਸ.ਖ.ਸ ਦੇ ਮੁੱਦੇ ਨੂੰ ਲੈ ਕੇ, ਕਿਸਾਨਾਂ ਨੂੰ ਪੈਰਾਂ ਤੇ ਖੜਾ ਕਰਨ ਵਾਸਤੇ। ਮੈਨੂੰ ਅਫਸੋਸ ਆ, ਮੈਨੂੰ ਕਿਸਾਨਾਂ ਨੇ ਵੋਟਾਂ ਵੀ ਨਹੀਂ ਪਾਈਆਂ। ਮੈਨੂੰ ਇਸ ਗੱਲ ਦਾ ਵੀ ਅਫਸੋਸ ਆ ਵੀ ਮੈਂ ਜਿਨ੍ਹਾਂ ਲਈ ਬੋਲਿਆ, ਜਿਨ੍ਹਾਂ ਲਈ ਮੈਂ ਆਪਦੇ ਘਰ ਵੇਚਿਆ, ਮੈਨੂੰ ਉਹਨਾਂ ਨੇ ਵੋਟਾਂ ਨਹੀਂ ਪਾਈਆਂ। ਮੈਨੂੰ ਪਲੇਟਫਾਰਮ ਚਾਹੀਦਾ ਸੀਗਾ, ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ। ਹੁਣ ਇਹ ਕਾਟੋ ਕਲੇਸ਼ ਨਹੀਂ ਆਪਦਾ ਮੁੱਕਦਾ, ਹੁਣ ਕਾਟੋ ਕਲੇਸ਼ ਦੇ ਵਿੱਚ ਰਹਿ ਕੇ ਕੰਮ ਨਹੀਂ ਕੀਤਾ ਜਾਂਦਾ। ਲੋਕੀ ਆ ਕੇ ਟਾਚਾ ਕਰਦੇ ਆ ਵੀ ਤੁਹਾਡੀ ਪਾਰਟੀ ਦੇ ਆਏ ਆ, ਤੁਹਾਡੀ ਪਾਰਟੀ ਆਏ ਆ, ਤੁਹਾਡੀ ਪਾਰਟੀ ਲੋਕਾਂ ਦੇ ਮੁੱਦੇ ਕਿਉਂ ਨਹੀਂ ਚੁੱਕਦੀ ਕਿਤੋਂ?
ਤੁਸੀਂ ਕਹਿੰਦੇ ਹੋ ਕਿ ਮੈਂ ਖ.ਸ.ਖ.ਸ ਦੀ ਖੇਤੀ ਦੇ ਮੁੱਦਾ 24 14 ਤੋਂ ਚੱਕਦਾ ਰਿਹਾ, ਖੇਤੀ ਦੀ ਗੱਲ ਕਰਦਾ ਰਿਹਾ, ਮੈਂ ਇਲੈਕਸ਼ਨ ਲੜਿਆ, ਮੈਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ। ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਪਿੰਡਾਂ ਦੇ ਵਿੱਚ ਜਾਊਂਗਾ, ਜੇ ਖ.ਸ.ਖ.ਸ ਦੀ ਤੁਸੀਂ ਗੱਲ ਕਰਨ ਵੀ ਲੱਗੇ, ਫਿਰ ਵੀ ਪਿੰਡਾਂ 'ਚ ਨਾ ਲੋਕਾਂ ਨੇ ਵੜਨ ਦਿੱਤਾ, ਫਿਰ ਕੀ ਕਰੋਗੇ?
ਨਹੀਂ ਜੀ ਨਹੀਂ, ਬਿਲਕੁਲ ਤਿਆਰ ਬਰ ਤਿਆਰ ਨੇ। ਅੱਜ ਵੀ ਸਾਨੂੰ ਪਿੰਡਾਂ ਦੇ ਵਿੱਚ ਸੁਨੇਹੇ ਆਉਂਦੇ ਆ। ਅਸੀਂ ਕਿਹਾ ਵੀ ਅਸੀਂ ਕੀ ਲੈ ਕੇ ਜਾਈਏ, ਅਸੀਂ ਬੀਜੇਪੀ ਦਾ ਕੀ ਲੈ ਕੇ ਜਾਈਏ, ਸਾਡੇ ਕੋਲ ਕੋਈ ਪਾਵਰ ਹੀ ਹੈ ਨਹੀਂ। ਸਾਡੇ ਕੋਲ ਪਾਵਰ ਹੋਊਗੀ ਕਿਦਾਂ? ਮੈਂ ਪੰਜਾਬ ਦੇ ਲੋਕਾਂ ਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਮਗਰ ਵੀ 2027 ਦੇ ਵਿੱਚ ਜੇ ਬੀਜੇਪੀ ਦੀ ਸਰਕਾਰ ਆਉਂਦੀ ਆ।
ਤੇ 101% ਟੀਟੂ ਬਾਣੀਆ ਖ.ਸ.ਖ.ਸ ਦੀ ਖੇਤੀ ਰਹੂਗਾ ਤੇ ਡੋਡੇ ਫੀਮ ਦੇ ਠੇਕੇ ਖੁੱਲਣਗੇ, ਚਾਹੇ ਮੈਨੂੰ ਪ੍ਰਧਾਨ ਮੰਤਰੀ ਦੇ ਪੈਰ ਕਿਉਂ ਨਾ ਫੜਨੇ ਪੈਣ। ਅੱਜ ਸਾਨੂੰ ਔਂਕੜ ਕੀ ਆ ਰਹੀ ਆ? ਅੱਜ ਵੀ ਅਸੀਂ ਖ.ਸ.ਖ.ਸ ਦੀ ਖੇਤੀ ਦੇ ਆ, ਕਿਉਂਕਿ ਸਭ ਤੋਂ ਪਹਿਲਾਂ ਮਤਾ ਵਿਧਾਨ ਸਭਾ ਦੇ ਵਿੱਚ ਪਾਸ ਹੋਣਾ ਬਾਈ, ਕਿਉਂਕਿ ਸਾਰਾ ਕੁ ਅੰਡਰ ਉਹਨਾਂ ਦੇ ਆ। ਅਸੀਂ ਤਾਂ ਇੱਥੇ ਅੰਬ ਦਾ ਬੂਟਾ ਨਹੀਂ ਲਾ ਸਕਦੇ। ਜੇ ਅਸੀਂ ਕਹਦੇ ਇੱਥੇ ਅੰਬਾਂ ਦੇ ਬਾਗ ਲਾਉਣੇ ਆ ਬੀਜੇਪੀ ਨੇ, ਅਸੀਂ ਨਹੀਂ ਲਾ ਸਕਦੇ। ਸਭ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਮੁੱਦਾ ਉੱਠੂਗਾ, ਫਿਰ ਉਹਨੂੰ ਪਾਸਿੰਗ ਹੋਊਗੀ, ਫਿਰ ਗੱਲ ਸੈਂਟਰ ਕੋਲ ਜਾਊਗੀ, ਸੈਂਟਰ ਤੋਂ ਮੈਂ ਪਾਸ ਕਰਾ ਦੂੰਗਾ। ਅੱਜ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਤਾਂ ਤੁਸੀਂ ਖ.ਸ.ਖ.ਸ ਦੀ ਖੇਤੀ ਦਾ ਮੁੱਦਾ ਲਿਆਓ, ਵਿਧਾਨ ਸਭਾ ਦੇ ਵਿੱਚ ਪਾਸ ਕਰੋ। ਜੇ ਟੀਟੂ ਬਾਣੀਆਂ ਜੇ ਮੋਦੀ ਸਾਹਿਬ ਤੋਂ ਨਾ ਲੈ ਕੇ ਆਵੇ ਲਿਖਤੀ, ਤਾਂ ਫਿੱਟੇ ਮੂੰਹ ਕਹਦੇ ਫਿਰ। ਲੇਕਿਨ ਦਮ ਹੀ ਹੈ ਨਹੀਂ ਇਹਨਾਂ 'ਚ, ਕਿਉਂਕਿ ਇਹਨਾਂ ਦੇ ਜਿਹੜੇ ਹੈਗੇ ਆ ਜਿਹੜਾ ਕਾਰੋਬਾਰ ਦਵਾਈਆਂ ਦਾ, ਮੈਡੀਕਲਾਂ ਦਾ, ਬਹੁਤ ਤਗੜਾ ਕਾਰੋਬਾਰ ਆ, ਨਿੱਤ ਕਰੋੜਾਂ ਅਰਬਾਂ ਰੁਪਏ ਬਣਦਾ ਵਾ, ਉਹ ਖਤਮ ਹੋ ਜਾਊਗਾ ਫਿਰ, ਚਿੱਟਾ ਵਿਕਣੋਂ ਬੰਦ ਹੋ ਜੂ। ਫਿਰ ਦੂਜੀ ਗੱਲ, ਸ਼ਰਾਬ ਬੰਦ ਹੋ ਜੂਗੀ ਫਿਰ। ਜੇ ਖ.ਸ.ਖ.ਸ ਦੀ ਖੇਤੀ ਆਉਂਦੀ ਆ, 70% ਦਾਰੂ ਖਤਮ ਹੋ ਜੂ ਜੀ। ਅੱਜ ਨੌਜਵਾਨ ਕੰਮ ਕਰਨਾ ਚਾਹੁੰਦਾ ਵਾ, ਪਰ ਸਾਡੀ ਗੌਰਮੈਂਟ ਕੰਮ ਕਰਨ ਦੇ ਨਹੀਂ ਰਹੀ ਉਹਨਾਂ ਨੂੰ। ਅੱਜ ਪ੍ਰਵਾਸੀ ਪ੍ਰਵਾਸੀ ਕਰੀ ਜਾਂਦੇ ਆ, ਪ੍ਰਵਾਸੀ ਆ ਗਏ, ਪ੍ਰਵਾਸੀ ਆ ਗਏ। ਪ੍ਰਵਾਸੀ ਤੋਂ ਕੰਮ ਕੌਣ ਕਰਾਉਂਦਾ ਜੀ? ਆਪਾਂ ਲੋਕ ਕਰਾਉਂਦੇ ਆ। ਤਾਂ ਉਹ ਆਪਣੇ ਜਵਾਕ ਕੰਮ ਕਰਕੇ ਰਾਜੀ ਨਹੀਂ ਆ, ਆਪਣੇ ਜਵਾਕ ਕੰਮ ਕਰਕੇ ਰਾਜੀ ਨਹੀਂ ਆ, ਪ੍ਰਵਾਸੀ ਨੂੰ ਆਪਾਂ ਕਾਹਦਾ ਦੋਸ਼ ਦਈਏ?
ਕਹਿੰਦੇ ਹੋ ਕਿ ਮੇਰੇ ਕੋਲ ਕੋਈ ਅਹੁਦਾ ਨਹੀਂਗਾ, ਕੋਈ ਤਾਕਤ ਨਹੀਂ ਬੀਜੇਪੀ ਵੱਲੋਂ, ਮੈਂ ਪਿੰਡਾਂ 'ਚ ਜਾਵਾਂ ਕਿਵੇਂ? ਬੀਜੇਪੀ ਮੈਨੂੰ ਕੋਈ ਤਾਕਤ ਦੇਵੇ ਤਾਂ ਮੈਂ ਪਿੰਡਾਂ 'ਚ ਜਾਊਂ। ਦੂਜੇ ਪਾਸੇ ਕਹੀ ਜਾਂਦੇ ਹੋ ਕਿ ਵਿਧਾਨ ਸਭਾ 'ਚ ਮਤਾ ਪਾਸ ਹੋ ਜਾਵੇ, ਮੈਂ ਮੁੱਖ ਪ੍ਰਧਾਨ ਮੰਤਰੀ ਤੋਂ ਖ.ਸ.ਖ.ਸ ਦੀ ਖੇਤੀ ਦੀ ਪ੍ਰਵਾਨਗੀ ਲਿਆਉਂਗਾ। ਇਹ ਕਿਵੇਂ ਹੋਊਗਾ?
ਨਹੀਂ, ਇੱਕ ਜਦੋਂ ਵੀ ਕੋਈ ਕੰਮ ਹੋ ਗਿਆ ਪਹਿਲ ਦੇ ਆਧਾਰ ਤੇ, ਜੇ ਭਗਵੰਤ ਮਾਨ ਜੀ ਨੇ ਪਹਿਲਾਂ ਪਾਸ ਕਰਤੀ, ਮੈਂ ਪਹਿਲਾਂ ਕੰਮ ਕਰ ਲੂੰਗਾ, ਮੈਨੂੰ ਪਿੰਡਾਂ 'ਚ ਜਾਣ ਦੀ ਲੋੜ ਹੀ ਨਹੀਂ ਆ। ਪਿੰਡਾਂ ਦੇ ਵਿੱਚ ਵੀ ਜਦੋਂ ਮੈਨੂੰ ਤੋਂ ਲੋਕੀ ਪੁੱਛਣਗੇ ਵੀ ਤੁਸੀਂ ਕਿਸ ਬੇਸ ਤੇ ਕਹਿ ਰਹੇ ਹੋ, ਮੈਂ ਕਹਿ ਸਕਦਾ ਹਾਂ ਵੀ ਮੈਂ ਬੀਜੇਪੀ ਦਾ ਬੁਲਾਰਾ ਵਾਂ। ਜੇ ਮੈਂ ਕਹਿ ਰਿਹਾ ਵਾਂ, ਮੈਂ ਕਰਕੇ ਦਿਖਾਊਂਗਾ। ਜਾਂ ਮੈਂ ਬੀਜੇਪੀ ਦਾ ਫਲਾਨਾ ਵਾਂ, ਜਾਂ ਮੈਂ ਬੀਜੇਪੀ ਦਾ ਢਮਕਾਨਾ ਵਾਂ। ਤੇ ਮੈਂ ਤਾਂ ਕਿਉਂਕਿ ਜਿਹੜਾ ਸਾਡਾ ਪ੍ਰਸ਼ਾਸਨ ਹੈਗਾ ਵਾ, ਉਹਨਾਂ ਦੇ ਕੰਨਾਂ ਦੇ ਵਿੱਚ ਵੀ ਮੈਲ ਜੰਮੀ ਹੋਈ ਆ, ਤੁਹਾਨੂੰ ਪਤਾ ਹੀ ਆ, ਤੇ ਆਪਣੇ ਲੀਡਰਾਂ ਦੇ ਕੰਨਾਂ 'ਚ ਵੀ ਮੈਲ ਜੰਮੀ ਹੋਈ ਆ। ਹਫ਼ਤੇ ਤੱਕ ਮੈਂ ਜਾ ਰਿਹਾ ਵਾਂ ਡੀਸੀ ਦਫ਼ਤਰ ਜਾ ਰਿਹਾ ਵਾਂ ਬੈਂਡ ਬਾਜੇ ਲੈ ਕੇ। ਮੈਨੂੰ ਤਾਂ ਹੁਣ ਲੱਗਦਾ ਵਾ ਵੀ ਮੈਨੂੰ ਇੱਥੇ ਬੈਂਡ ਬਾਜੇ ਦਾ ਆਫਿਸ ਹੀ ਖੋਲ੍ਹ ਲੈਣਾ ਚਾਹੀਦਾ, ਕਿਉਂਕਿ ਹਰੇਕ ਗੱਲ ਤੇ ਬੈਂਡ ਬਾਜੇ ਵਜਾਉਣੇ ਪੈ ਗਏ।
ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਹੁਣ ਵਿਧਾਨ ਸਭਾ ਪੱਛਮੀ ਦੇ ਵਿੱਚ ਬਾਈ ਇਲੈਕਸ਼ਨ ਆ ਗਈ, ਤੁਹਾਡੀ ਪਾਰਟੀ ਨੇ ਵੀ ਲੜਨਾ, ਪਰ ਕਾਂਗਰਸ ਵਾਲੇ ਦੋਸ਼ ਲਾਉਂਦੇ ਆ ਕਿ ਕਹਿੰਦੇ ਜਿਹੜਾ ਖਨੌਰੀ ਤੇ ਸ਼ੰਭੂ ਤੋਂ ਧਰਨਾ ਚੁਕਾਇਆ, ਭਾਜਪਾ ਤੇ ਆਪ ਨੇ ਰਲ ਮਿਲ ਕੇ ਵਪਾਰੀਆਂ ਨਾਲ ਸੁਲ੍ਹਾ ਸਫਾਈ ਦੇ ਨਾਲ ਚੁਕਾਇਆ।
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਮੈਂ ਕਿਸਾਨ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ।
ਵੀ ਇਹ ਧਰਨਾ ਚੱਕਿਆ ਗਿਆ, ਇਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ ਆ ਵੀਰ। ਜਿਵੇਂ ਮਰਜ਼ੀ ਜੋ ਮਰਜ਼ੀ ਕਹੀ ਜਾਵੇ, ਲੋਕੀ ਬੜੇ ਖੁਸ਼ ਨੇ। ਜਿਹੜੀ ਲੜਾਈ ਹੈਗੀ ਆ, ਉਹ ਸੜਕਾਂ ਰੋਕ ਕੇ ਨਹੀਂ, ਆਪਾਂ ਉਦੋਂ ਵੀ ਲੜ ਲਾਂਗੇ, ਅਸੀਂ ਲੜਾਂਗੇ। ਅਗਰ ਅੱਜ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਭਾਈ ਮੈਂ ਬੀਜੇਪੀ ਜੁਆਇਨ ਕਰ ਲਈ ਹੈ, ਜੇ ਤੁਹਾਨੂੰ ਕੋਈ ਦੁੱਖ ਤਕਲੀਫ ਆ, ਮੇਰੇ ਮੂਹਰੇ ਧਰਨਾ ਲਾਓ, ਦਿਓ ਕੋਈ ਮੰਗ ਪੱਤਰ, ਮੈਂ ਉੱਥੇ ਤੱਕ ਭੇਜੂੰਗਾ। ਸਾਨੂੰ ਧਰਨੇ ਤੋਂ ਅਲਰਜੀ ਨਹੀਂ ਆ, ਸਾਨੂੰ ਝੰਡੇ ਦਿਖਾਓ, ਅਸੀਂ ਜਾਂਦੇ ਆ। ਦੱਸੋ ਕਿੱਥੇ ਕਮੀਆਂ ਨੇ, ਜਿੱਥੇ ਕਮੀਆਂ ਹੋਣਗੀਆਂ ਅਸੀਂ ਦੂਰ ਵੀ ਕਰਾਂਗੇ। ਕਮੀਆਂ, ਆਪਦੀਆਂ ਕਮੀਆਂ ਤਾਂ ਆਪਣੇ ਆਪ ਨੂੰ ਪਤਾ ਲੱਗਦੀਆਂ ਨਹੀਂ ਹੁੰਦੀਆਂ, ਸਰਕਾਰ ਨੂੰ ਆਪਦੀ ਕਮੀਆਂ ਨਹੀਂ ਪਤਾ ਲੱਗਦੀਆਂ ਹੁੰਦੀਆਂ ਸਾਡੇ 'ਚ ਕੀ ਕਮੀਆਂ ਨੇ, ਉਹ ਵਿਰੋਧੀ ਦੱਸਦੇ ਹੁੰਦੇ ਆ। ਤੁਸੀਂ ਵਿਰੋਧੀ ਪਾਰਟੀ ਬਣ ਕੇ ਆਓ।
ਹਾਂ, ਲੋਕ ਸਭਾ ਹਲਕੇ ਦੇ ਵਿੱਚ ਹੀ ਤੁਹਾਡਾ ਜਿੰਮਾ ਹਲਕਾ ਕਿਆ ਪੱਛਮੀ ਪੈਂਦਾ ਹੈ, ਜਿੱਥੇ ਜਿਮਨੀ ਚੋਣ ਹੋਣੀ ਹੈ। ਹੁਣ ਤੁਸੀਂ ਵੀ ਲੋਕ ਸਭਾ ਇਲੈਕਸ਼ਨ ਲੜੀ ਹੈ, ਤੁਸੀਂ ਕਿਸੇ ਦੇਖਿਆ ਵੀ ਕਿਹੜਾ ਬੀਜੇਪੀ ਦੇ ਬਹੁਤ ਸਾਰੇ ਕੈਂਡੀਡੇਟ ਫਿਰਦੇ ਆ ਇਲੈਕਸ਼ਨ ਲੜਨ ਦੇ ਚੱਕਰ ਦੇ ਵਿੱਚ, ਤੁਸੀਂ ਦੇਖਿਆ ਕਿਹੜਾ ਲੀਡਰ ਹੈ ਜਿਹੜਾ ਤੁਹਾਡਾ ਉੱਥੇ ਮੁਕਾਬਲਾ ਦੇ ਸਕਦਾ?
ਦੇਖੋ ਜੀ, ਮੈਂ ਤਾਂ ਇੱਕ ਬੇਨਤੀ ਕਰਨਾ ਚਾਹੁੰਦਾ ਬੀਜੇਪੀ ਲੀਡਰਸ਼ਿਪ ਤੇ ਨਾਲ ਰਵਨੀਤ ਬਿੱਟੂ ਨੂੰ ਜਿਮਨੀ ਚੋਣ ਬਾਰੇ ਵੀ ਟਿਕਟ ਦਿਓ ਕਿਸੇ ਕੱਬੇ ਜਿਹੇ ਬੰਦੇ ਨੂੰ, ਸਿਆਣੇ ਬੰਦੇ ਨੂੰ ਨਾ ਟਿਕਟ ਦਿਓ, ਕਮਲੇ ਨੂੰ ਟਿਕਟ ਚਾਹੀਦੀ ਆ।
ਉੱਥੇ ਕਮਲਾ ਬੀਜੇਪੀ 'ਚ ਹੈ ਕਿਹੜਾ ਤੁਹਾਡੇ ਕੋਲ?
ਆਹ ਕਮਲੇ ਬਾਈ ਮੈਂ 9 ਦਾ ਲੈਣਾ ਨਹੀਂ ਹੁਣ, ਜੇ 9 ਲਊਂਗਾ, ਇੱਕ ਦਾ 9 ਲਊਂਗਾ, 10 ਰੁੱਸਣਗੇ ਵੀ ਸਾਡਾ 9 ਕਿਉਂ? ਕਿਉਂਕਿ ਜਦੋਂ ਚੋਣਾਂ ਹੁੰਦੀਆਂ ਨੇ, ਬੰਦਾ ਕੁਛ ਕਰੇ ਨਾ ਕਰੇ, ਟਿਕਟ ਦਾ ਦਾਅਵੇਦਾਰ ਤਾਂ ਬਣ ਹੀ ਜਾਂਦਾ ਵਾ। ਅਖਬਾਰਾਂ 'ਚ ਖਬਰਾਂ ਲਵਾ ਦਿੰਦੇ ਆ, ਮੇਰੇ ਵੱਲੋਂ ਦਾਅਵੇਦਾਰੀ ਜੀ, ਮੇਰੇ ਵੱਲੋਂ ਦਾਅਵੇਦਾਰੀ। ਉਹ ਦੱਸਦੇ ਨਹੀਂ ਵੀ ਅਸੀਂ 3 ਸਾਲਾਂ 'ਚ ਕੀਤਾ ਕੀ ਆ। ਹੁਣ ਤੁਸੀਂ ਕਹਿੰਦੇ ਵੀ ਕਿਹੜੇ ਬੰਦੇ ਨੂੰ ਦਿਓ, ਮੈਂ ਤਾਂ ਐਂ ਕਹਿੰਦਾ ਵੀ ਮੇਰੇ ਵਰਗੇ ਕੱਬੇ ਨੂੰ ਦੇ ਦਿਓ ਟਿਕਟ, ਕਿਉਂਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਇਕੱਲਾ ਹੀ, ਕਿਉਂਕਿ ਵਿਰੋਧੀ ਧਿਰ ਦੀ ਭੂਮਿਕਾ ਚਾਹੀਦੀ ਆ, ਇਕੱਲਾ ਹੀ ਚੱਕੀ ਫਿਰੇ ਕਰਾਂ, ਲੋਕੀ ਕਹਿਣ ਬਈ ਆਹ ਤਾਂ ਕਾਂਗਰਸ ਪਾਰਟੀ ਨਾਲੋਂ ਤਾਂ ਬੀਜੇਪੀ ਦਾ ਬੰਦਾ ਹੀ ਮੁੱਦੇ ਵੱਧ ਚੁੱਕ ਰਿਹਾ ਵਾ, ਜਿਹਨੇ ਕੁਛ ਕੀਤਾ ਹੋਵੇ। ਬਾਕੀ ਜੇ ਮੂੰਹ 'ਚ ਬੱਬਲ ਗਮ ਪਾਉਣ ਵਾਲੇ ਨੂੰ ਦੇਣੀ ਆ ਨਾ, ਤਾਂ ਫਿਰ ਉਹਨੇ ਜਿੱਤਣਾ ਬਾਈ ਜੀ, ਜਿਹਨੇ ਲੋਕਾਂ ਨੇ ਜਿੱਤਣਾ ਵੀ ਹੈ ਨਹੀਂ, ਕੱਬਾ ਬੰਦਾ ਛੇਤੀ ਜਿੱਤ ਵੀ ਜਾਊ।
ਨਹੀਂ ਜਨ ਜੀ, ਤੁਹਾਡੇ ਕਹਿਣ ਦਾ ਮਤਲਬ ਹੈ ਤੁਸੀਂ ਕਹਿ ਰਹੇ ਹੋ ਤੁਹਾਡੇ ਵਰਗੇ ਬੰਦੇ ਨੂੰ ਜੇ ਤੁਹਾਨੂੰ ਟਿਕਟ ਮਿਲ ਜਾਵੇ, ਤੁਸੀਂ ਵਿਧਾਨ ਸਭਾ 'ਚ ਖ.ਸ.ਖ.ਸ ਦਾ ਮੁੱਦਾ ਚੱਕ ਦੋਗੇ?
ਹਾਂ, ਹੱਦ ਕਰਤੀ ਜੀ ਕਰਾ, ਸਪੀਕਰ ਸਾਹਿਬ ਆਪ ਆਊਗਾ ਕਰਾ ਇੱਥੇ ਕਹਿਣ ਵੀ ਖ.ਸ.ਖ.ਸ ਦੀ ਖੇਤੀ ਕਰਾਊਂਗਾ ਕਰਾ। ਉਹ ਟੀਟੂ ਬਾਣੀਆਂ ਬਾਈ ਦੇ ਵੇ ਲਾ ਲਾ, ਚਲੋ ਅੱਵਲ ਤਾਂ ਕੋਈ ਚਾਂਸ ਨਹੀਂ ਆ ਇੱਦਾਂ ਦੇ ਕਰਾ ਵੀ ਕੋਈ ਚਾਂਸ ਨਹੀਂ ਹੈ ਇੱਦਾਂ ਦੇ ਵੀ ਆਪਾਂ ਨੂੰ ਟਿਕਟ ਮਿਲ ਜਾਵੇ ਕਰਾ। ਫਿਰ ਦੂਜੀ ਗੱਲ, ਜੇ ਟਿਕਟ ਮਿਲ ਗਈ ਕਰਾ, ਪੈਸੇ ਦਾ ਇੰਤਜ਼ਾਮ ਵੀ ਮੇਰੇ ਕੋਲ ਹੈਗਾ। ਰਵਨੀਤ ਬਿੱਟੂ ਦੇ ਘਰੋਂ ਇੱਕ ਦੀ ਬੋਰੀ ਚੁੱਕ ਲਿਆਊ ਮੈਂ ਕੰਧ 'ਚ ਟੱਪ ਕੇ ਕਰਾ, ਆਪੇ ਭਰਾ ਮੇਰਾ ਲਾਊਗਾ ਪੈਸੇ। ਲੇਕਿਨ ਮੇਨ ਆ ਵੀ ਉੱਥੇ ਦਾ ਕੱਬਾ ਬੰਦਾ ਜੇ ਮੇਰੇ ਵਰਗੇ ਚਲਿਆ ਗਿਆ, ਉਹ ਤਾਂ ਭੜਥੂ ਪਾਉ ਰੱਖੂਗਾ ਕਰਾ। ਨਾਲੇ ਇਕੱਲਾ ਖ.ਸ.ਖ.ਸ ਮੁੱਦਾ ਥੋੜ੍ਹੀ ਆ, ਹੋਰ ਬਥੇਰੇ ਆ ਕਰਾ।
ਨਹੀਂ, ਜੇ ਪਾਰਟੀ ਹਾਈ ਕਮਾਂਡ ਨੇ ਮੰਨ ਲਓ ਤੁਹਾਨੂੰ ਟਿਕਟ ਦੇਤੀ, ਬਿੱਟੂ ਨੇ ਬੋਰੀ ਚੱਕਣ ਵੀ ਦੇਤੀ, ਤੇ ਮੁੜ ਕੇ ਤੁਸੀਂ ਵਿਧਾਨ ਸਭਾ ਚਲੇ ਗਏ, ਜੇ ਭਾਜਪਾ ਹਾਈ ਕਮਾਂਡ ਨੇ ਰੋਕਤਾ ਵੀ ਖ.ਸ.ਖ.ਸ ਦੀ ਖੇਤੀ ਦੀ ਗੱਲ ਨਹੀਂ ਕਰਨੀ ਵਿਧਾਨ ਸਭਾ 'ਚ, ਕੀ ਕਰੋਗੇ?
ਹਾਂਜੀ, ਹਾਂ, ਨਹੀਂ ਜੀ ਕਰਦੇ ਜੀ, ਸਾਡੇ ਸਾਰੇ ਆ, ਸਾਡੇ ਤਾਂ ਜੀ ਰਵਨੀਤ ਬਿੱਟੂ ਜੀ ਨੇ ਵੀ ਬਿਆਨ ਦਿੱਤਾ ਕਰਾ ਹਲੋ ਮੇਰੀ ਸਾਰੇ ਲੀਡਰਾਂ ਨਾਲ ਗੱਲ ਹੋਈ ਆ, ਤੈਂ ਜੋ ਜੋ ਗੱਲ ਕਰਨਾ ਤੂੰ 100% ਸਹੀ ਆ।
ਹੂੰ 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 ਹੂੰ
ਕਿਉਂਕਿ ਸਾਡੇ ਪੰਜਾਬ ਦੇ ਲੀਡਰਾਂ ਨੇ ਡਿਸਾਈਡ ਕਰਨਾ ਵੀ ਇੱਥੇ ਖ.ਸ.ਖ.ਸ ਦੀ ਖੇਤੀ ਹੋਣੀ ਆ ਕਿ ਨਹੀਂ ਹੋਣੀ। ਸਾਡੇ ਪ੍ਰਧਾਨ ਮੰਤਰੀ ਨੇ ਨਹੀਂ ਕਰਨਾ, ਪ੍ਰਧਾਨ ਮੰਤਰੀ ਨੇ ਤਾਂ ਉਦੋਂ ਹੀ ਸਾਈਨ ਕਰ ਦੇਣੀ ਹੈ।
ਮਤਲਬ ਤੁਸੀਂ ਦਾਅਵਾ ਕਰਦੇ ਹੋ ਜੇ 27 ਦੇ ਵਿੱਚ ਬੀਜੇਪੀ ਦੀ ਸਰਕਾਰ ਆ ਗਈ ਤਾਂ ਪੰਜਾਬ 'ਚ ਖ.ਸ.ਖ.ਸ ਦੀ ਖੇਤੀ ਸ਼ੁਰੂ ਹੋ ਜੂ?
ਹਾਂ, 101% ਕਰਾ, ਜੇ ਨਾ ਹੋਵੇ ਮੈਂ ਜ਼ਿੰਮੇਵਾਰ ਹਾਂ।
ਇਹ ਸਾਡੇ ਨਾਲ ਟੀਟੂ ਬਾਣੀਆਂ ਸੀਗੇ, ਜਿਹੜੇ ਕਹਿੰਦੇ ਕਿ ਪੰਜਾਬ ਦੇ ਵਿੱਚ ਜੇ 2027 ਦੇ ਵਿੱਚ ਭਾਜਪਾ ਦੀ ਨਰੋਲ ਸਰਕਾਰ ਬਣ ਗਈ ਤਾਂ ਪੰਜਾਬ ਦੇ ਵਿੱਚ ਅਸੀਂ ਖ.ਸ.ਖ.ਸ ਦੀ ਖੇਤੀ ਸ਼ੁਰੂ ਕਰਾਵਾਂਗੇ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।